ਅਨੇਕਾਂ ਹੀ ਬੱਚੇ social media ਦਾ ਹੱਦੋਂ ਵੱਧ ਯੂਜ਼ ਕਰਨ ਕਰਕੇ ਦਿਮਾਗੀ ਬਿਮਾਰੀ ਦੇ ਮਰੀਜ਼ ਹੋ ਚੁੱਕੇ ਹਨ। ਡਿਪਰੈਸ਼ਨ, ਗੁੱਸਾ, ਹਾਰਟ ਦੀ ਬਿਮਾਰੀਆਂ ਛੋਟੇ ਬੱਚਿਆਂ ਦੇ ਵਿੱਚ ਆਮ ਹੀ ਹੋ ਚੁੱਕੀਆਂ ਨੇ। ਅਕਸਰ ਹੀ ਮਾਪਿਓ ਬੱਚਿਆਂ ਤੋਂ ਆਪਦਾ ਖਹਿੜਾ ਛਡਾ ਕੇ ਆਪਦੇ ਕੰਮਾਂ ਦੇ ਵਿੱਚ ਵਿਅਸਤ ਰਹਿਣ ਲਈ ਬੱਚਿਆਂ ਨੂੰ ਮੋਬਾਈਲ ਫੋਨ ਦੇ ਦਿੰਦੇ ਨੇ, ਪਰ ਉਹ ਇਹ ਨਹੀਂ ਜਾਣਦੇ ਕਿ ਉਹ ਮੋਬਾਈਲ ਫੋਨ ਬੱਚਿਆਂ ਨੂੰ ਕਿੰਨੀ ਗੰਦੇ ਤਰੀਕੇ ਨਾਲ ਮਾਂਜ ਰਿਹਾ ਹੈ। ਇੱਕ ਟਾਈਮ ਸੀ ਜਦੋਂ ਬੱਚਿਆਂ ਕੋਲ ਬਾਹਰ ਜਾ ਕੇ ਖੇਡਣ ਤੋਂ ਇਲਾਵਾ ਹੋਰ ਕੋਈ ਆਪਸ਼ਨ ਹੀ ਨਹੀਂ ਹੁੰਦੀ ਸੀ। ਉਹਨਾਂ ਕੋਲ ਮੋਬਾਈਲ ਫੋਨ ਨਾਮ ਦੀ ਚੀਜ਼ ਹੁੰਦੀ ਹੀ ਨਹੀਂ ਸੀ। ਜੇ ਮੈਂ ਗੱਲ ਕਰਾਂ ਆਪਣੀ ਵੀ, ਤਾਂ ਮੈਨੂੰ ਵੀ ਘੱਟੋ ਘੱਟ 14 ਜਾਂ 15 ਸਾਲ ਦੀ ਉਮਰ ਦੇ ਵਿੱਚ ਮੋਬਾਈਲ ਫੋਨ ਮਿਲਿਆ ਹੈ। 14 ਤੋਂ 15 ਸਾਲ ਇੱਕ ਐਸੀ ਉਮਰ ਹੁੰਦੀ ਹੈ ਜਿਹਦੇ ਵਿੱਚ ਬੱਚੇ ਨੂੰ ਫੇਰ ਵੀ ਸਮਝ ਆ ਜਾਂਦੀ ਹੈ, ਪਰ ਅੱਜ ਦੇ ਮਾਪਿਓ ਤਾਂ ਉਹ 2 ਸਾਲ ਦੀ ਉਮਰ ਦੇ ਵਿੱਚ ਹੀ ਫੜਾ ਦਿੰਦੇ ਨੇ, ਜਦੋਂ ਬੱਚੇ ਨੂੰ ਕੋਈ ਸਮਝ ਹੁੰਦੀ ਹੀ ਨਹੀਂ। ਉਹਨੂੰ ਛੋਟੀ ਉਮਰ ਦੇ ਵਿੱਚ ਹੀ ਇੱਕ ਐਸੀ ਚੀਜ਼ ਦੀ ਲਤ ਲੱਗ ਜਾਂਦੀ ਹੈ ਜੋ ਕਿ ਉਹਦੇ ਦਿਮਾਗ ਨੂੰ ਖੋਖਲਾ ਕਰਨਾ ਸ਼ੁਰੂ ਕਰ ਦਿੰਦੀ ਹੈ। ਤੇ ਫਿਰ ਅਸੀਂ ਦੇਖਦੇ ਹਾਂ ਕਿ ਬੱਚੇ ਜ਼ਿਆਦਾ ਕ੍ਰੀਏਟਿਵ ਕਿਉਂ ਨਹੀਂ ਹੁੰਦੇ, ਬੱਚੇ ਜ਼ਿਆਦਾ ਕਿਸੇ ਨਾਲ ਘੁਲ ਮਿਲ ਕਿਉਂ ਨਹੀਂ ਪਾਉਂਦੇ, ਬੱਚੇ ਜ਼ਿਆਦਾ ਆਪਣੀ ਕਿਸੇ ਨਾਲ ਦਿਲ ਦੀ ਗੱਲ ਕਿਉਂ ਨਹੀਂ ਸ਼ੇਅਰ ਕਰ ਪਾਉਂਦੇ। ਜਿੱਥੇ ਇੱਕ ਬੱਚੇ ਨੇ ਮਿੱਟੀ ਦੇ ਵਿੱਚ ਜਾ ਕੇ ਖੇਡਣਾ ਹੋਵੇ, ਛੋਟੀ ਉਮਰ ਦੇ ਵਿੱਚ ਦੋਸਤ ਬਣਾਉਣੇ ਸਿੱਖਣੇ ਹੋਣ, ਬਹੁਤ ਸਾਰੇ ਮੈਨਰਸ ਤੇ ਐਟੀਕੇਟ ਸਿੱਖਣੇ ਹੋਣ, ਐਜੂਕੇਸ਼ਨ ਗ੍ਰੈਬ ਕਰਨੀ ਹੋਵੇ, ਉਸ ਉਮਰ ਦੇ ਵਿੱਚ ਉਹ ਬੱਚਾ ਮੋਬਾਈਲ ਦੇ ਉੱਤੇ PUBG ਖੇਡਦਾ ਹੈ, ਇੰਸਟਾਗ੍ਰਾਮ ਦੇ ਉੱਤੇ ਸੋ ਕੋਲਡ ਫੇਕ ਫਰੈਂਡਸ ਬਣਾਉਂਦਾ ਹੈ, ਆਪਣਾ ਸਾਰਾ ਟਾਈਮ YouTube ਦੇ ਉੱਤੇ ਵੀਡੀਓਜ਼ ਵੇਖ ਕੇ ਬਰਬਾਦ ਕਰ ਦਿੰਦਾ ਹੈ, ਜੋ ਕਿ ਉਹਦੀ ਜ਼ਿੰਦਗੀ ਦੇ ਵਿੱਚ ਕਿਤੇ ਕੰਮ ਵੀ ਨਹੀਂ ਆਉਣ ਵਾਲੀਆਂ। ਇਹ ਨਹੀਂ ਕਿ ਮੋਬਾਈਲ ਵਿੱਚ ਸਾਰੀਆਂ ਹੀ ਬੁਰੀਆਂ ਆਦਤਾਂ ਨੇ ਤੇ ਮੋਬਾਈਲ ਦਾ ਕੋਈ ਫਾਇਦਾ ਹੀ ਨਹੀਂ। ਮੋਬਾਈਲ ਦੇ ਅਨੇਕਾਂ ਹੀ ਫਾਇਦੇ ਨੇ, ਬਟ ਅਕਸਰ ਜਿੰਨੇ ਬੱਚੇ ਨੇ ਉਹ ਕਦੇ ਫਾਇਦੇ ਪਿੱਛੇ ਮੋਬਾਈਲ ਵਰਤਦੇ ਹੀ ਨਹੀਂ, ਉਹ ਫਾਲਤੂ ਦੇ entertainment ਪਿੱਛੇ ਮੋਬਾਈਲ ਵਰਤਦੇ ਨੇ। ਇੱਕ ਟਾਈਮ ਸੀ ਬੱਚਾ ਟੀਵੀ ਵੇਖਦਾ ਸੀ, ਟੀਵੀ ਉਹ ਕਿੰਨਾ ਕੁ ਜ਼ਿਆਦਾ ਵੇਖ ਲੈਂਦਾ ਸੀ, ਘੰਟਾ, 2 ਘੰਟਾ, ਹੱਦੋਂ ਹੱਦ 3 ਘੰਟਾ। ਉਹ ਵੀ ਉਹਨੂੰ ਵਿੱਚ ਬ੍ਰੇਕਸ ਦੇਖਣੇ ਪੈਂਦੇ ਸੀ, ਤਾਂ ਉਹਦਾ ਜਿਹੜਾ ਦਿਮਾਗ ਸੀ ਉਹਨੂੰ ਇੱਕ ਰੈਸਟ ਪੀਰੀਅਡ ਮਿਲ ਜਾਂਦਾ ਸੀ ਕੰਟੈਂਟ ਕੰਜ਼ਿਊਮ ਕਰਨ ਤੋਂ ਪਹਿਲਾਂ। ਪਰ ਅੱਜ ਕੱਲ੍ਹ ਤਾਂ ਸਾਡੇ ਕੋਲ ਫਿੰਗਰ ਟਿਪਸ ਦੇ ਉੱਤੇ ਕੰਟੈਂਟ ਇੰਨਾ ਜ਼ਿਆਦਾ ਅਵੇਲੇਬਲ ਹੈ ਕਿ ਅਸੀਂ 24 ਘੰਟੇ ਵੀ ਜੇ ਦਿਨ ਦੇ ਵਿੱਚ ਮੋਬਾਈਲ ਦੇ ਉੱਤੇ ਬੈਠੇ ਰਹੀਏ, ਸਾਨੂੰ ਇਹ ਵੀ ਨਹੀਂ ਪਤਾ ਲੱਗਣਾ ਕਿ ਘੜੀ ਦੇ ਵਿੱਚੋਂ ਕਦੋਂ ਸਮਾਂ ਨਿਕਲ ਗਿਆ। ਬਿਮਾਰੀ ਤਾਂ ਅਸੀਂ ਸਮਝ ਲਈ, ਪਰ ਇਸ ਬਿਮਾਰੀ ਨੂੰ ਹੱਲ ਕਿਵੇਂ ਕਰੀਏ, ਇਹਦਾ ਇਲਾਜ ਕੀ ਹੈ, ਅਸੀਂ ਆਪਦੇ ਬੱਚਿਆਂ ਨੂੰ ਕਿਵੇਂ ਮੋਬਾਈਲ ਫੋਨ ਤੋਂ ਦੂਰ ਕਰ ਸਕਦੇ ਹਾਂ, ਕਿਵੇਂ ਉਹਨਾਂ ਨੂੰ ਚੰਗੇ ਕੰਮ ਕਰਨ ਲਈ ਪ੍ਰੇਰਿਤ ਕਰ ਸਕਦੇ ਹਾਂ? ਤਾਂ ਮੈਂ ਤੁਹਾਨੂੰ ਦੱਸਦਾ, ਐਟੋਮਿਕ ਹੈਬਿਟਸ ਕਹਿੰਦੀ ਹੈ ਕਿ ਅਸੀਂ ਕਦੇ ਵੀ ਕੋਈ ਵੀ ਐਕਟੀਵਿਟੀ ਦੀ ਆਦਤ ਆਪਦੇ ਆਪ ਨੂੰ ਇੱਕ ਮਿੰਟ ਦੇ ਵਿੱਚ ਨਹੀਂ ਲਾ ਸਕਦੇ। ਅਸੀਂ ਡੇਲੀ 1 1 1 1 1% ਕਰਕੇ ਇੰਪਰੂਵ ਹੁੰਦੇ ਹਾਂ ਤੇ ਫੇਰ ਇੱਕ ਆਦਤ 21 ਦਿਨਾਂ ਤੋਂ ਬਾਅਦ ਸਾਨੂੰ ਜਾ ਕੇ ਕਿਤੇ ਲੱਗਦੀ ਹੈ। ਤੇ ਉਸੇ ਹੀ ਕਨਸੈਪਟ ਦੇ ਅਧੀਨ ਤੁਹਾਨੂੰ ਮੈਂ ਸਮਝਾਉਣਾ ਚਾਹੂੰਗਾ ਕਿ ਜੇ ਤੁਸੀਂ ਇੱਕ ਬੱਚੇ ਦਾ ਮੋਬਾਈਲ ਫੋਨ ਦੇਖਣਾ, ਜਿਹੜੀ ਉਹਨੂੰ ਤੁਸੀਂ ਆਦਤ ਪਾਈ ਚੁੱਕੇ ਹੋ, ਉਹਨੂੰ ਇੱਕ ਦਿਨ ਦੇ ਵਿੱਚ ਹੀ ਬੰਦ ਕਰਾਉਣ ਦੀ ਕੋਸ਼ਿਸ਼ ਕਰੋਗੇ ਕਿ ਉਹ ਮੋਬਾਈਲ ਫੋਨ ਨੂੰ ਛੱਡ ਹੀ ਦਵੇ, ਤਾਂ ਇਹ ਤੇ ਹੋ ਨਹੀਂ ਪਾਉਣਾ, ਸਗੋਂ ਬੱਚਾ ਹੋਰ ਜ਼ਿਆਦਾ ਚਿੜਚਿੜਾ ਹੋ ਜਾਊਗਾ, ਉਹ ਤੁਹਾਡੀ ਗੱਲ ਨਹੀਂ ਸੁਣੂਗਾ, ਉਹ ਬਹੁਤ ਜ਼ਿਆਦਾ ਅਗਰੈਸਿਵ ਹੋ ਜਾਊਗਾ, ਬਹੁਤ ਜ਼ਿਆਦਾ ਨਿਰਾਸ਼ ਹੋ ਜਾਊਗਾ। ਸੋ ਤੁਸੀਂ ਹੁਣ ਕੀ ਕਰਨਾ ਹੈ? ਬੱਚਿਆਂ ਨੂੰ ਫੋਨ ਛੱਡਣ ਲਈ ਕਹਿਣਾ ਹੀ ਨਹੀਂ, ਬੱਚਿਆਂ ਦਾ ਕੰਟੈਂਟ ਦੇਖਣ ਦੀ ਆਦਤ ਚੇਂਜ ਕਰੋ। ਬੱਚੇ ਜਿੱਥੇ ਮੂਵੀਜ਼ ਵੇਖ ਰਹੇ ਨੇ, ਉਹਨਾਂ ਨੂੰ ਉੱਥੇ ਇਤਿਹਾਸਿਕ ਡਾਕੂਮੈਂਟਰੀਜ਼ ਦਿਖਾਓ, ਉੱਥੇ ਉਹਨਾਂ ਨੂੰ ਆਡੀਓ ਬੁੱਕਸ ਸੁਣਵਾਓ। ਜਿੱਥੇ ਉਹ Netflix ਦੇ ਉੱਤੇ ਬਹਿ ਕੇ ਫਿਲਮਾਂ ਵੇਖ ਰਹੇ ਨੇ, ਜਿੱਥੇ ਉਹ ਆਪਦਾ ਟਾਈਮ ਪਾਸ Instagram ਤੇ ਕਰ ਰਹੇ ਨੇ, ਉਹਨਾਂ ਨੂੰ ਕੋਈ ਮੋਬਾਈਲ ਦੇ ਵਿੱਚ ਈ-ਬੁੱਕ ਡਾਊਨਲੋਡ ਕਰਕੇ ਫੜਾਓ, ਤੇ ਕਹੋ ਉਹ ਪੜ੍ਹੇ। ਜਦੋਂ ਉਹ ਬੱਚਾ ਆਪਦਾ ਕੰਟੈਂਟ ਨੂੰ ਦੇਖਣ ਦਾ ਪ੍ਰੋਗਰਾਮ ਚੇਂਜ ਕਰ ਦੂ, ਉਹਦੇ ਮਾਈਂਡ ਦੇ ਵਿੱਚ ਹੁਣ ਮਾਈਂਡਲੈਸ ਚੀਜ਼ਾਂ ਨਹੀਂ ਜਾਣੀਆਂ, ਯੂਸਫੁਲ ਚੀਜ਼ਾਂ ਜਾ ਰਹੀਆਂ ਨੇ। ਤੇ ਜੇ ਉਹ ਬੱਚਾ ਜ਼ਿਆਦਾ ਫੋਨ ਦੇਖ ਵੀ ਰਿਹਾ ਤਾਂ ਉਹਦੇ ਤੇ ਮਾੜਾ ਅਸਰ ਘੱਟ ਤੇ ਚੰਗਾ ਜ਼ਿਆਦਾ ਹੋਊਗਾ। ਪਹਿਲਾਂ ਆਪਾਂ ਮਾੜੇ ਅਸਰ ਨੂੰ ਘਟਾਉਣ ਕੰਨੀ ਧਿਆਨ ਦੇਣਾ ਹੈ ਤੇ ਫਿਰ ਆਪਾਂ ਉਹਨੂੰ ਚੰਗੇ ਰਸਤੇ ਪਾਉਣਾ ਹੈ, ਕਿਉਂਕਿ ਜਿਹੜਾ ਉਹਦੇ ਤੇ ਨੈਗੇਟਿਵ ਅਸਰ ਹੈ ਉਹਨੂੰ ਬਿਨਾਂ ਘਟਾਏ, ਉਹਨੂੰ ਬਿਨਾਂ ਖਤਮ ਕੀਤੇ ਤੁਸੀਂ ਵੀ ਕਿਸੇ ਚੀਜ਼ ਨੂੰ, ਉਸ ਬੱਚੇ ਨੂੰ ਪੋਜ਼ਿਟਿਵਿਟੀ ਵੱਲ ਨਹੀਂ ਲੈ ਕੇ ਜਾ ਸਕਦੇ। ਤਾਂ ਜਦੋਂ ਉਹ ਕੰਟੈਂਟ ਚੇਂਜ ਕਰੂਗਾ, ਉਹ ਚੰਗਾ ਕੰਟੈਂਟ ਦੇਖਣਾ ਸ਼ੁਰੂ ਕਰੂਗਾ, ਤਾਂ ਬਹੁਤ ਜ਼ਿਆਦਾ ਦੇਰ ਤੱਕ ਨਹੀਂ ਦੇਖ ਪਾਊਗਾ, because ਉਹ ਬੋਰ ਹੋਊਗਾ, ਕਿਉਂਕਿ ਹੁਣ ਉਹ ਐਜੂਕੇਸ਼ਨ ਵਾਲੀਆਂ ਚੀਜ਼ਾਂ ਵੇਖ ਰਿਹਾ ਹੈ। ਐਜੂਕੇਸ਼ਨ ਵਾਲੀਆਂ ਚੀਜ਼ਾਂ ਤੁਹਾਨੂੰ ਜਸਪ੍ਰੀਤ ਟਾਕਸ ਦੇ ਚੈਨਲ ਦੇ ਉੱਤੇ ਪੰਜਾਬੀ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਪ੍ਰਮੋਸ਼ਨ ਮੈਂ ਬਹੁਤ ਕਰ ਲਈ ਆਪਦੀ ਛੋਟੀ ਜੀ, ਬਟ ਹੁਣ ਆਪਾਂ ਅੱਗੇ ਵਧਦੇ ਹਾਂ ਕਿ ਕਿਸ ਕਿਸ ਤਰੀਕੇ ਦਾ ਉਹਨਾਂ ਨੂੰ ਆਪਾਂ ਕੰਟੈਂਟ ਕੰਜ਼ਿਊਮ ਕਰਵਾਉਣਾ ਹੈ। ਉਹਨਾਂ ਨੂੰ ਆਪਾਂ ਡਾਕੂਮੈਂਟਰੀਜ਼ ਦਿਖਾਉਣੀਆਂ ਨੇ, ਉਹਨਾਂ ਨੂੰ ਆਪਾਂ ਆਡੀਓ ਬੁੱਕਸ ਰੀਡ ਕਰਵਾਉਣੀਆਂ ਨੇ, ਉਹਨਾਂ ਨੂੰ ਆਪਾਂ ਫਾਈਨੈਂਸ਼ੀਅਲ ਲਿਟਰੇਸੀ ਦੇ ਬਾਰੇ ਵੀਡੀਓਜ਼ ਦਿਖਾਉਣੀਆਂ ਨੇ, ਜਿਨ੍ਹਾਂ ਨਾਲ ਬੱਚੇ ਨੂੰ ਦੁਨੀਆਦਾਰੀ ਦਾ, ਪੈਸੇ ਦਾ, ਰਿਲੇਸ਼ਨਸ਼ਿਪਸ ਦਾ, ਫਰੈਂਡਸ਼ਿਪ ਦਾ, ਸੋਸ਼ਲ ਇੰਟਰੈਕਸ਼ਨਸ ਦਾ ਗਿਆਨ ਮਿਲੇ, ਜਿਹਦੇ ਕਰਕੇ ਉਹ ਬੱਚਾ ਤੰਦਰੁਸਤੀ ਨਾਲ, ਚੁਸਤੀ ਨਾਲ ਅੱਗੇ ਨਿਕਲ ਸਕੇ, ਸਮਾਜ ਤੋਂ ਅੱਗੇ ਨਿਕਲ ਸਕੇ। ਜਦੋਂ ਤੁਸੀਂ ਇੱਕ ਵਾਰੀ ਬੱਚੇ ਨੂੰ ਇਹ ਚੰਗੀਆਂ ਆਦਤਾਂ ਪਵਾ ਦਿੱਤੀਆਂ ਤਾਂ ਤੁਸੀਂ ਫੋਨ ਨੂੰ ਰਿਪਲੇਸ ਕਰਕੇ ਉਹਨੂੰ ਇੱਕ ਫਿਜ਼ੀਕਲ ਬੁੱਕ ਦੇ ਦੇਣੀ ਹੈ, ਕਿਉਂਕਿ ਹੁਣ ਬੱਚੇ ਨੂੰ ਬੁੱਕ ਪੜ੍ਹਨ ਦੀ ਆਦਤ ਪੈ ਚੁੱਕੀ ਹੈ। ਹੁਣ ਤੁਹਾਨੂੰ ਉਹਦੀ ਪੂਰੀ ਦੀ ਪੂਰੀ ਬੇਸਿਕ ਆਦਤ ਨਹੀਂ ਬਦਲਣੀ, ਹੁਣ ਤੁਹਾਨੂੰ ਸਿਰਫ ਮੀਡੀਅਮ ਬਦਲਣਾ। ਜਿੱਥੇ ਉਹ ਬੱਚਾ ਫੋਨ ਦੇ ਵਿੱਚ ਬੁੱਕ ਪੜ੍ਹ ਰਿਹਾ ਸੀ, ਉਹਨੂੰ ਫਿਜ਼ੀਕਲ ਬੁੱਕ ਲਿਆ ਕੇ ਦੇਤੀ। ਉਹ ਬੱਚਾ ਜ਼ਿਆਦਾ ਟਾਈਮ ਫਿਜ਼ੀਕਲ ਬੁੱਕ ਦੇ ਉੱਤੇ ਦਊਗਾ, ਨਾ ਕਿ ਮੋਬਾਈਲ ਦੇ ਉੱਤੇ। ਉਹ ਬੱਚਾ ਇੱਕ ਪਹਿਲਾਂ ਹੀ ਆਰਗੇਨਾਈਜ਼ ਸਟਰਕਚਰ ਦੇ ਵਿੱਚ ਆ ਚੁੱਕਿਆ, ਕਿਉਂਕਿ ਉਹਨੂੰ ਆਪਾਂ ਸ਼ੁਰੂ ਦੇ ਵਿੱਚ ਹੀ ਇੱਕ ਐਸੀ ਆਦਤ ਪਾ ਦਿੱਤੀ ਜਿਹਦੇ ਨਾਲ ਉਸ ਬੱਚੇ ਦੀ ਸਾਈਕੀ ਦੇ ਉੱਤੇ ਅਸਰ ਤੇ ਪਿਆ, ਪਰ ਇੰਨਾ ਹੌਲਾ ਹੌਲਾ ਕਰਕੇ ਪਿਆ ਕਿ ਉਸ ਬੱਚੇ ਨੂੰ ਵੀ ਨਹੀਂ ਪਤਾ ਲੱਗਿਆ ਕਿ ਉਹਦੀਆਂ ਆਦਤਾਂ ਇੱਕ ਨੈਗੇਟਿਵ ਰੁਖ ਤੋਂ ਪੋਜ਼ਿਟਿਵ ਰੁਖ ਕੰਨੀ ਕਿਵੇਂ ਚੇਂਜ ਹੋ ਚੁੱਕੀਆਂ ਨੇ। ਹੁਣ ਮੈਂ ਤੁਹਾਨੂੰ ਵਿੱਚ ਮਝਦਾਰ ਤੇ ਥੋੜ੍ਹਾ ਹੀ ਨਾ ਛੱਡ ਕੇ ਜਾਊਂਗਾ, ਪੂਰਾ ਰਾਹ ਸਮੁੰਦਰ ਦਾ ਪਾਰ ਤੇ ਕਰਵਾਊਂਗਾ ਹੀ। ਤਾਂ ਤੁਹਾਨੂੰ ਦੱਸ ਵੀ ਦਿਆਂ ਕਿ ਕਿਹੜੀਆਂ-ਕਿਹੜੀਆਂ ਬੁੱਕਸ ਤੁਹਾਨੂੰ ਬੱਚੇ ਨੂੰ ਸ਼ੁਰੂਆਤ ਦੇ ਵਿੱਚ ਪੜ੍ਹਾਉਣੀਆਂ ਚਾਹੀਦੀਆਂ ਨੇ। ਪਹਿਲਾਂ ਤਾਂ ਤੁਸੀਂ ਬੱਚੇ ਨੂੰ ਸੋਸ਼ਲ ਡਾਇਲੇਮਾ ਨਾਮ ਦੀ ਡਾਕੂਮੈਂਟਰੀ ਦਿਖਾਓ। ਉਸ ਡਾਕੂਮੈਂਟਰੀ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਤਰੀਕੇ ਨਾਲ ਸਮਝਾਇਆ ਗਿਆ ਕਿ ਜਿਹੜਾ social media ਹੈ ਇਹ ਸਾਡੇ ਬੱਚਿਆਂ ਨੂੰ ਤੇ ਸਾਨੂੰ ਕਿਸ ਤਰੀਕੇ ਨਾਲ ਬਰਬਾਦ ਕਰ ਰਿਹਾ ਹੈ। social media ਬਣਾਇਆ ਇਸ ਤਰੀਕੇ ਨਾਲ ਗਿਆ ਹੈ, ਇੱਕ ਡਰੱਗ ਹੈ ਜਿਹਦੇ ਨਾਲ ਸਾਡੇ ਬੱਚਿਆਂ ਦਾ ਦਿਮਾਗ ਖਤਮ ਹੋ ਸਕੇ, ਅਸੀਂ ਮਾਈਂਡਲੈਸ ਹੋ ਜਾਈਏ, ਅਸੀਂ ਸੋਚਣ ਦੀ ਸ਼ਮਤਾ ਖੋ ਦਈਏ। ਉਹ ਤੋਂ ਬਾਅਦ ਤੁਸੀਂ ਬੱਚਿਆਂ ਨੂੰ ਜੇ ਪਹਿਲੀ ਬੁੱਕ ਪੜ੍ਹਾਉਣੀ ਹੈ ਤਾਂ ਕੋਈ ਸਟੋਰੀ ਟੈਲਿੰਗ ਵਾਲੀ ਬੁੱਕ ਪੜ੍ਹਾਓ, ਜਿਵੇਂ ਚਾਚਾ ਚੌਧਰੀ। ਤੁਸੀਂ ਘੱਟੋ ਘੱਟ ਇਹਨਾਂ ਦੋ ਚੀਜ਼ਾਂ ਨਾਲ ਸ਼ੁਰੂਆਤ ਕਰੋ ਕਿ ਕਿਹੜੇ ਪੋਡਕਾਸਟ, ਕਿਹੜੀ ਡਾਕੂਮੈਂਟਰੀਜ਼, ਕਿਹੜੀਆਂ ਬੁੱਕਸ ਤੁਹਾਡੇ ਬੱਚਿਆਂ ਨੂੰ ਪੜ੍ਹਨੀਆਂ ਚਾਹੀਦੀਆਂ ਨੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਜ਼ਰੂਰ ਦੱਸੋ। ਜੇ ਤੁਹਾਡੇ ਵਿੱਚੋਂ ਕਾਫੀ ਜਾਣਿਆਂ ਦੀ ਰਿਕਵੈਸਟ ਆਈ ਤਾਂ ਮੈਂ ਅਗਲੀ ਵੀਡੀਓਜ਼ ਉਹਨਾਂ ਟੌਪਿਕਸ ਦੇ ਉੱਤੇ ਹੀ ਲੈ ਕੇ ਆਉਂਗਾ ਜਿਨ੍ਹਾਂ ਵਿੱਚ ਮੈਂ ਤੁਹਾਨੂੰ ਰੈਕਮੈਂਡ ਕਰੂੰਗਾ ਕਿ ਕਿਹੜੀਆਂ ਬੁੱਕਸ, ਕਿਹੜੇ ਪੋਡਕਾਸਟਸ, ਕਿਹੜੀ ਸੀਰੀਜ਼ ਬੱਚਿਆਂ ਨੂੰ ਦਿਖਾਉਣੇ ਚਾਹੀਦੇ ਨੇ ਜਿਨ੍ਹਾਂ ਨਾਲ ਬੱਚਿਆਂ ਦਾ ਮਾਨਸਿਕ ਵਿਕਾਸ ਹੋ ਸਕੇ। ਤੁਹਾਨੂੰ ਪਤਾ ਹੈ ਆਉਣ ਵਾਲੇ ਜ਼ਮਾਨੇ ਦੇ ਵਿੱਚ ਨੌਕਰੀਆਂ ਹੀ ਨਹੀਂ ਰਹਿਣਗੀਆਂ, ਤੇ ਜੇ ਉਸ ਚੀਜ਼ ਬਾਰੇ ਜਾਣਨਾ ਚਾਹੁੰਦੇ ਹੋ ਕਿ ਕਿਵੇਂ ਤੁਸੀਂ ਆਪਦੀ ਨੌਕਰੀ ਬਚਾ ਸਕਦੇ ਹੋ ਤਾਂ ਸਕਰੀਨ ਦੇ ਉੱਤੇ ਜਿਹੜੀ ਤੁਹਾਨੂੰ ਵੀਡੀਓ ਦਿਖ ਰਹੀ ਹੈ ਇਹਦੇ ਉੱਤੇ ਕਲਿੱਕ ਕਰੋ।